ਸਤਿ ਸ਼੍ਰੀ ਅਕਾਲ ਜੀ। ਤੇ ਗੱਲ ਕਰਾਂਗੇ ਅਸੀਂ ਹਰਿਆਣਾ ਦੀਆਂ ਚੋਣਾਂ ਦੇ ਅੱਜ ਜਿਹੜੇ ਨਤੀਜੇ ਐਲਾਨੇ ਜਾ ਰਹੇ ਨੇ, ਤਾਂ ਇੱਥੇ ਕਿਹੜੀ ਪਾਰਟੀ ਦਾ ਦਬਦਬਾ ਜਿਹੜਾ ਕਿ ਨਜ਼ਰ ਆ ਰਿਹਾ, ਕਿਹੜੀ ਪਾਰਟੀ ਵੱਲੋਂ ਖੁਸ਼ੀਆਂ ਜਸ਼ਨ ਮਨਾਏ ਜਾ ਰਹੇ ਨੇ, ਕਿਹੜੀ ਪਾਰਟੀ ਦੂਜੇ ਨੰਬਰ ਤੇ, ਤੀਜੇ ਨੰਬਰ ਤੇ ਚੱਲ ਰਹੀ ਹੈ, ਤਾਂ ਕਿਹੜੀ ਪਾਰਟੀ ਦੇ ਵਿੱਚ ਮੁਕਾਬਲਾ ਹੋ ਰਿਹਾ, ਤੁਹਾਨੂੰ ਅਸੀਂ ਹੁਣ ਇੱਕ ਇੱਕ ਅਪਡੇਟ ਲੈ ਕੇ ਜਿਹੜੀ ਕਿ ਹਾਜ਼ਰ ਹੋਇਆ ਤੁਹਾਨੂੰ ਸਾਂਝੀ ਕਰਾਂਗੇ ਤੇ ਨਾਲ ਹੀ ਤੁਹਾਨੂੰ ਜੰਮੂ ਕਸ਼ਮੀਰ ਦੇ ਹਾਲਾਤਾਂ ਦੇ ਦੱਸਾਂਗੇ ਕਿ ਜੰਮੂ ਕਸ਼ਮੀਰ ਦੇ ਵਿੱਚ ਕਿਹੜੀ ਪਾਰਟੀ ਜਿਹੜੀ ਕਿ ਬਾਜੀ ਮਾਰਨ ਦੇ ਨੇੜੇ ਪਹੁੰਚਦੀ ਨਜ਼ਰ ਆ ਰਹੀ ਹੈ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਹਰਿਆਣਾ ਦੀ। ਹਰਿਆਣਾ ਦੀਆਂ ਅੱਜ ਚੋਣ ਨਤੀਜਿਆਂ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਕਿਉਂਕਿ ਬੀਜੇਪੀ ਨੇ ਵੀ ਆਪਣਾ ਅੱਡੀ ਚੋਟੀ ਦਾ ਜ਼ੋਰ ਲਗਾਇਆ ਹੋਇਆ ਸੀ ਤੇ ਕਾਂਗਰਸ ਪਾਰਟੀ ਵੀ ਕਿਸੇ ਨਾਲੋਂ ਘੱਟ ਨਜ਼ਰ ਨਹੀਂ ਆ ਰਹੀ ਸੀ, ਜਿਹਦੇ ਚੱਲਦੇ ਹਰਿਆਣਾ ਦੇ ਵਿੱਚ ਪੂਰਾ ਜ਼ੋਰ ਸਿਆਸੀ ਪਾਰਟੀਆਂ ਦਾ ਲੱਗਿਆ ਹੋਇਆ ਸੀ। ਚੰਗੇ ਚੰਗੇ ਵੱਡੇ ਵੱਡੇ ਲੀਡਰ ਚੋਣ ਪ੍ਰਚਾਰ ਕਰਨ ਵਾਸਤੇ ਨਿੱਤਰੇ ਹੋਏ ਸੀ। ਹਰ ਇੱਕ ਪਾਰਟੀ ਨੇ ਆਪਣੇ ਆਪਣੇ ਗੁਣ ਦੱਸੇ, ਜਿਸ ਤੋਂ ਬਾਅਦ ਲੋਕਾਂ ਨੇ ਸੋਚਿਆ ਕਿ ਆਖਰ ਕਿਹੜੀ ਪਾਰਟੀ ਸੱਤਾ ਦੇ ਵਿੱਚ ਆਉਣੀ ਚਾਹੀਦੀ ਹੈ, ਜਿਹਦੇ ਚੱਲਦੇ ਹੁਣ ਤੱਕ ਦੇ ਜਿਹੜੇ ਰੁਝਾਨ ਸਾਹਮਣੇ ਆਏ ਨੇ ਉਸ ਦੇ ਵਿੱਚ ਦੱਸ ਦਈਏ ਕਿ ਹਰਿਆਣਾ ਦੇ ਵਿੱਚ ਕਾਂਗਰਸ ਪਾਰਟੀ ਸਭ ਤੋਂ ਅੱਗੇ ਚੱਲਦੀ ਨਜ਼ਰ ਆ ਰਹੀ ਹੈ। ਜੀ ਹਾਂ, ਹਰਿਆਣਾ ਦੇ ਵਿੱਚ ਕਾਂਗਰਸ ਪਾਰਟੀ ਅੱਗੇ ਆ ਰਹੀ ਹੈ ਤੇ ਦੂਜੇ ਨੰਬਰ ਤੇ ਬੀਜੇਪੀ ਜਿਹੜੀ ਕਿ ਚੱਲ ਰਹੀ ਹੈ। ਜੇਕਰ ਅਸੀਂ ਸੀਟਾਂ ਦੀ ਗੱਲ ਕਰੀਏ ਤਾਂ ਹੁਣ ਤੱਕ ਜਿਹੜਾ ਰੁਝਾਨ ਸਾਹਮਣੇ ਆਇਆ ਤਾਂ ਕਾਂਗਰਸ ਬਵੰਜਾ ਜਿਹੜੀ ਕਿ ਸੀਟਾਂ ਤੇ ਅੱਗੇ ਚੱਲ ਰਹੀ ਹੈ ਅਤੇ ਬੀਜੇਪੀ ਅਠਾਈ ਸੀਟਾਂ ਤੇ ਅੱਗੇ ਜਿਹੜੀ ਕਿ ਚੱਲਦੀ ਨਜ਼ਰ ਆ ਰਹੀ ਹੈ। ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਕਾਂਗਰਸ ਬਹੁਮਤ ਵੱਲ ਜਿਹੜੀ ਕਿ ਵਧਦੀ ਜਾ ਰਹੀ ਹੈ, ਕਿਉਂਕਿ ਨੱਬੇ ਸੀਟਾਂ ਦੇ ਉੱਤੇ ਮੁਕਾਬਲਾ, ਜਿਹਦੇ ਵਿੱਚ ਬਵੰਜਾ ਸੀਟਾਂ ਕਾਂਗਰਸ ਨੇ ਹਾਸਲ ਕਰ ਲਈਆਂ। ਇਹਨਾਂ ਦੇ ਉੱਤੇ ਜਿਹੜੇ ਕਿ ਜਿਹੜੀ ਕਿ ਰਿਜ਼ਲਟ ਆ ਚੁੱਕਿਆ ਤੇ ਬੀਜੇਪੀ ਅਠਾਈ ਸੀਟਾਂ ਜਿਹੜੀਆਂ ਕਿ ਹਾਸਲ ਕਰ ਚੁੱਕੀ ਹੈ। ਤਾਂ ਦੱਸ ਦਈਏ ਕਿ ਬਹੁਮਤ ਵੱਲ ਜਿਹੜੀ ਕਿ ਹਰਿਆਣਾ ਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਕਿ ਚੱਲਦੀ ਆ ਰਹੀ ਹੈ। ਤਾਂ ਦੱਸ ਦਈਏ ਕਿ ਜਿਸ ਤਰੀਕੇ ਦਾ ਅਸਰ ਬੀਜੇਪੀ ਤੇ ਪੈਂਦਾ ਨਜ਼ਰ ਆ ਰਿਹਾ, ਤਾਂ ਉੱਥੇ ਕੁਝ ਕਾਰਨ ਵੀ ਮੰਨੇ ਜਾ ਰਹੇ ਨੇ। ਪਹਿਲਾ ਕਾਰਨ ਤਾਂ ਕਿਸਾਨਾਂ ਦਾ, ਜਿਹੜੀ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕਰ ਚੁੱਕੇ ਨੇ ਕੇਂਦਰ ਸਰਕਾਰ ਦੇ ਖਿਲਾਫ, ਬੀਜੇਪੀ ਸਰਕਾਰ ਦੇ ਖਿਲਾਫ। ਤਾਂ ਇਹ ਵੀ ਕਿਤੇ ਨਾ ਕਿਤੇ ਅਸਰ ਹੋ ਸਕਦਾ ਕਿ ਲੋਕ ਜਿਹੜੇ ਕਿ ਇਸ ਵਾਰ ਭਾਜਪਾ ਤੋਂ ਨਾਰਾਜ਼ ਹੋ ਸਕਦੇ ਨੇ, ਜਾਂ ਫਿਰ ਦੂਸਰਾ ਜਿਹੜਾ ਕਿ ਪਹਿਲਵਾਨਾਂ ਦਾ ਅਸਰ, ਪਹਿਲਵਾਨਾਂ ਦੇ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਗਿਆ ਉਸ ਦਾ ਅਸਰ ਵੀ ਹੋ ਸਕਦਾ ਹੈ, ਅਗਨੀਵੀਰ ਦਾ ਅਸਰ ਵੀ ਹੋ ਸਕਦਾ ਹੈ, ਕਿਉਂਕਿ ਜਿਵੇਂ ਪਹਿਲਾਂ ਆਰਮੀ ਦੀਆਂ ਭਰਤੀਆਂ ਹੁੰਦੀਆਂ ਸੀ, ਪਰ ਹੁਣ ਅਗਨੀਵੀਰ ਭਰਤੀ ਸ਼ੁਰੂ ਕੀਤੀ, ਚਾਰ ਸਾਲ ਦੀ ਮਹਿਜ਼ ਫੌਜੀ ਵੀਰ ਜਿਹੜੇ ਕਿ ਡਿਊਟੀ ਕਰਨਗੇ, ਤਾਂ ਇਹ ਵੀ ਹੋ ਸਕਦਾ। ਤੇ ਇੱਕ ਹੋਰ ਅਹਿਮ ਵਿਨਾਸ਼ ਫੋਗਾਟ ਦਾ ਵੀ ਜਿਹੜਾ ਕਿ ਮਸਲਾ ਹੋ ਸਕਦਾ, ਜਿਹਦੇ ਚੱਲਦੇ ਜਿਹੜਾ ਕਿ ਅਜਿਹਾ ਰੁਝਾਨ ਜਿਹੜਾ ਸਾਹਮਣੇ ਆ ਰਿਹਾ ਕਿ ਕਾਂਗਰਸ ਬਵੰਜਾ ਸੀਟਾਂ ਤੇ ਬਹੁਮਤ ਵੱਲ ਵਧਦੀ ਨਜ਼ਰ ਆ ਰਹੀ ਹੈ ਤੇ ਬੀਜੇਪੀ ਅਠਾਈ ਤੇ। ਤੇ ਜੇਕਰ ਜੇਜੇਪੀ ਦੀ ਗੱਲ ਕੀਤੀ ਜਾਵੇ, ਉਹਨੇ ਤਾਂ ਆਪਣਾ ਹਲੇ ਖਾਤਾ ਹੀ ਨਹੀਂ ਖੋਲਿਆ। ਤੇ ਦੂਜੇ ਪਾਸੇ ਗੱਲ ਕੀਤੀ ਜਾਵੇ I N L D ਦੀ, ਤਾਂ ਉਹ ਤਿੰਨ ਸੀਟਾਂ ਤੇ ਜਿਹੜੀ ਕਿ ਅੱਗੇ ਚੱਲਦੀ ਨਜ਼ਰ ਆ ਰਹੀ ਹੈ। ਤਾਂ ਦੱਸ ਦਈਏ ਕਿ ਜਿਹੜੇ ਭੁਪਿੰਦਰ ਹੁੱਡਾ ਨੇ ਉਹ ਵੀ ਸਭ ਤੋਂ ਅੱਗੇ ਨਜ਼ਰ ਆ ਰਹੇ ਨੇ ਤੇ ਜਿਹੜੇ ਫੋਗਾਟ ਹੈ ਉਹ ਵੀ ਜਿਹੜੇ ਕਿ ਸਭ ਤੋਂ ਅੱਗੇ ਨਜ਼ਰ ਆ ਰਹੀ ਹੈ। ਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਅਨਿਲ ਵਿਜ ਦੀ, ਤਾਂ ਅੰਬਾਲਾ ਤੋਂ ਜਿਹੜਾ ਕਿ ਅੰਬਾਲਾ ਕੈਂਟ ਤੋਂ ਅਨਿਲ ਵਿਜ ਨੇ ਉਹ ਅੱਗੇ ਚੱਲ ਰਹੇ ਨੇ।
ਇਸ ਦੇ ਨਾਲ ਹੀ ਗੱਲ ਕੀਤੀ ਜਾਵੇ ਜੰਮੂ ਕਸ਼ਮੀਰ ਦੀ, ਤਾਂ ਜੰਮੂ ਕਸ਼ਮੀਰ ਦੇ ਵਿੱਚ ਜਿਹੜੇ ਕਿ ਇੰਡੀਆ ਆ, ਉੱਥੇ ਵੀ ਦੇਖਿਆ ਜਾ ਰਿਹਾ ਕਿ ਜਿਹੜਾ ਇੰਡੀਆ ਦਾ ਮਹਾ ਗੱਠਜੋੜ ਹੋਇਆ, ਉਹ ਜਿਹੜੀ ਕਿ ਸਭ ਤੋਂ ਅੱਗੇ ਚੱਲ ਰਹੀ ਆ। ਹਾਲਾਤ ਜੰਮੂ ਕਸ਼ਮੀਰ ਦੇ ਵਿੱਚ ਵੀ ਜਿਹੜਾ ਇੰਡੀਆ ਦਾ ਗੱਠਜੋੜ ਹੋਇਆ, ਉਹ ਸਭ ਤੋਂ ਅੱਗੇ ਚੁਰੰਜਾ ਸੀਟਾਂ ਤੇ ਚੱਲ ਰਹੀ ਹੈ। ਬੀਜੇਪੀ ਵੀ ਉੱਥੇ ਚੌਵੀ ਸੀਟਾਂ ਤੇ ਅੱਗੇ ਚੱਲ ਰਹੀ ਹੈ। ਤਾਂ ਦੱਸ ਦਈਏ ਕਿ ਇੱਥੇ ਵੀ ਕੁਝ ਹਾਲਾਤ ਹੋਏ, ਜਿਵੇਂ ਕਿ ਧਾਰਾ ਤਿੰਨ ਸੌ ਸੱਤਰ ਹਟਾਈ ਗਈ ਸੀ, ਤਾਂ ਕੁਝ ਹਾਲਾਤਾਂ ਕਰਕੇ ਵੀ ਮੰਨਿਆ ਜਾ ਰਿਹਾ। ਤਾਂ ਦੱਸ ਦਈਏ ਕਿ ਹਰਿਆਣਾ ਦੇ ਵਿੱਚ ਵੀ ਕਾਂਗਰਸ ਅੱਗੇ ਹੈ ਤੇ ਜੰਮੂ ਕਸ਼ਮੀਰ ਦੇ ਵਿੱਚ ਇੰਡੀਆ ਦਾ ਮਹਾਗਠਜੋੜ ਅੱਗੇ ਚੱਲਦਾ ਨਜ਼ਰ ਆ ਰਿਹਾ ਹੈ। ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਬੀਜੇਪੀ ਨੇ ਹੁਣ ਤੱਕ ਆਪਣਾ ਅੱਡੀ ਚੋਟੀ ਦਾ ਜ਼ੋਰ ਲਗਾਇਆ, ਤਾਂ ਅਗਲੇ ਰੁਝਾਨ ਕੀ ਹੋਣਗੇ, ਤੁਹਾਨੂੰ ਹਰ ਪਲ ਪਲ ਦੀ ਅਪਡੇਟ ਸਾਂਝੀ ਕੀਤੀ ਜਾਵੇਗੀ। ਤੁਸੀਂ ਇਸੇ ਤਰੀਕੇ ਦੇ ਨਾਲ ਜੁੜੇ ਰਹੋ ਹਰਫ ਪੰਜਾਬ ਟੀਵੀ ਦੇ ਨਾਲ। Bureau report, Harf Punjab T V.